ਕਮਲਾ ਪੱਲੇ ਪੈ ਗਿਆ ਨੀ ਮੈਂ ਕੋਸਾਂ ਤਕਦੀਰ ਨੂੰ, ਕਮਲਾ ਪੱਲੇ ਪੈ ਗਿਆ ਨੀ ਮੈਂ ਕੋਸਾਂ ਤਕਦੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ, ਤੜਕਾ ਲਾ ਕੇ ਬਹਿ ਗਿਆ ਨੀ ਬਦਾਮਾਂ ਵਾਲੀ ਖੀਰ ਨੂੰ। ਜੇ ਮੁੰਡਿਆ ਤੈਨੂੰ ਸਰਦੀ ਲੱਗਦੀ, ਜੇ ਮੁੰਡਿਆ ਤੈਨੂੰ ਸਰਦੀ ਲੱਗਦੀ, ਡੱਬਾ ਖੇਸ ਮੰਗਾ ਲੈ ਵੇ। ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਜੇ ਮੁੰਡਿਆ ਤੈਨੂੰ ਗਰਮੀ ਲੱਗਦੀ, ਚੰਦਨ ਬਾਗ ਲਵਾ ਲੈ ਵੇ। ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਵੇ ਚੰਦਨ ਬਾਗ ਵਿੱਚ ਰਹਿੰਦਾ ਤੋਤਾ, ਹਰੀਆਂ ਨੌਂਦਰਾਂ ਵਾਲਾ ਵੇ। ਨਾ ਉਹ ਖਾਂਦਾ ਘਿਓ ਦੀ ਚੂਰੀ, ਨਾ ਉਹ ਖਾਂਦਾ ਘਿਓ ਦੀ ਚੂਰੀ, ਨਾ ਉਹ ਖਾਂਦਾ ਮੇਵਾ ਵੇ, ਨਾ ਉਹ ਖਾਂਦਾ ਮੇਵਾ। ਨਾਰ ਬਗਾਨੀ ਦੀ ਕਰਦੇ ਮੂਰਖ ਸੇਵਾ, ਨਾਰ ਬਗਾਨੀ ਦੀ ਮੂਰਖ ਕਰਦੇ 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 ਸੇਵਾ, ਨਾਰ ਬਗਾਨੀ ਦੀ। ਆਰਾ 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 ਨੀ ਇੱਕ ਮੇਰਾ ਦਿਓਰ ਵੈਲੀ, ਨੀ ਇੱਕ ਮੇਰਾ ਦਿਓਰ ਵੈਲੀ, ਜਿਹੜਾ ਕਰਦਾ ਨਵਾਂ ਨਿੱਤ ਕਾਰਾ। ਨੀ ਨੱਤੀਆਂ ਵੇਚ ਗਿਆ, ਨੀ ਨੱਤੀਆਂ ਵੇਚ ਗਿਆ, ਜੇ ਪੁੱਛਿਆ ਚੜ੍ਹਾ ਲਿਆ ਪਾਰਾ, ਜੇ ਪੁੱਛਿਆ ਚੜ੍ਹਾ ਲਿਆ ਪਾਰਾ। ਕਾੜ੍ਹਨੀ ਦਾ ਦੁੱਧ ਕੱਢ ਕੇ, ਕਾੜ੍ਹਨੀ ਦਾ ਦੁੱਧ ਕੱਢ ਕੇ, ਬਿਨਾਂ ਪੁੱਛਿਆਂ ਪੀ ਗਿਆ ਸਾਰਾ, ਬਿਨਾਂ ਪੁੱਛਿਆਂ ਪੀ ਗਿਆ ਸਾਰਾ। ਅੰਦਰੋਂ ਡਰ ਲੱਗਦਾ ਬੁਰਸਾ ਦਿਓਰ ਕੁਆਰਾ, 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 ਅੰਦਰੋਂ ਡਰ ਲੱਗਦਾ। 25-50 ਦਾ ਮੈਂ ਲੌਂਗ ਕਰਾਇਆ, 25-50 ਦਾ ਮੈਂ ਲੌਂਗ ਕਰਾਇਆ, ਵਿੱਚੇ ਕਰਾ ਲਈ ਮੁਰਕੀ ਨੀ ਕੱਲ੍ਹ ਦਾ ਰੁੱਸਿਆ ਫਿਰੇ, ਰੁੱਸਿਆ ਫਿਰੇ, ਰੁੱਸਿਆ ਫਿਰੇ। ਕੀ ਚੌਲਾਂ ਦੀ ਬੁਰਕੀ ਨੀ ਕੱਲ੍ਹ ਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨੀ ਕੱਲ੍ਹ ਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨੀ ਕੱਲ੍ਹ ਦਾ ਰੁੱਸਿਆ ਫਿਰੇ, ਕੀ ਚੌਲਾਂ ਦੀ ਬੁਰਕੀ ਨੀ ਕੱਲ੍ਹ ਦਾ ਰੁੱਸਿਆ ਫਿਰੇ। ਪਰੇ ਹੋ ਜਾ ਨੀ ਕਪਾਹ ਦੀਏ ਛਟੀਏ, ਪਤਲੋ ਨੂੰ ਲੰਘ ਜਾਣ ਦੇ। ਪਰੇ ਹੋ ਜਾ ਨੀ ਕਪਾਹ ਦੀਏ ਛਟੀਏ, ਪਤਲੋ ਨੂੰ ਲੰਘ ਜਾਣ ਦੇ। ਪਰੇ ਹੋ ਜਾ ਨੀ ਕਪਾਹ ਦੀਏ ਛਟੀਏ, ਪਤਲੋ ਨੂੰ ਲੰਘ ਜਾਣ ਦੇ। ਪਰੇ ਹੋ ਜਾ ਨੀ ਕਪਾਹ ਦੀਏ ਛਟੀਏ, ਪਤਲੋ ਨੂੰ ਲੰਘ ਜਾਣ ਦੇ।
ਟਿੱਬੇ ਤੇ ਕਪਾਹ ਚੁਗਦੀ, ਲੌਂਗ ਡਿੱਗ ਪਿਆ ਬੁਰਜੀਆਂ ਵਾਲਾ। ਟਿੱਬੇ ਤੇ ਕਪਾਹ ਚੁਗਦੀ, ਲੌਂਗ ਡਿੱਗ ਪਿਆ ਬੁਰਜੀਆਂ ਵਾਲਾ। ਟਿੱਬੇ ਤੇ ਕਪਾਹ ਚੁਗਦੀ, ਲੌਂਗ ਡਿੱਗ ਪਿਆ ਬੁਰਜੀਆਂ ਵਾਲਾ। ਟਿੱਬੇ ਤੇ ਕਪਾਹ ਚੁਗਦੀ, ਲੌਂਗ ਡਿੱਗ ਪਿਆ ਬੁਰਜੀਆਂ ਵਾਲਾ। ਜੇ ਘਰ ਜੰਮ ਪਈਆਂ ਧੀਆਂ ਵੇ ਬਾਬਲਾ, ਜੇ ਘਰ ਜੰਮ ਪਈਆਂ ਧੀਆਂ ਵੇ ਬਾਬਲਾ, ਵਿਹੜੇ ਲੱਗ ਗਈਆਂ ਤੀਆਂ ਵੇ ਬਾਬਲਾ, ਵਿਹੜੇ ਲੱਗ ਗਈਆਂ ਤੀਆਂ ਵੇ ਬਾਬਲਾ, ਵਿਹੜੇ ਲੱਗਣ ਤੀਆਂ ਵੇ ਬਾਬਲਾ, ਵਿਹੜੇ ਲੱਗਣ ਤੀਆਂ ਵੇ ਬਾਬਲਾ, ਵਿਹੜੇ ਲੱਗਣ ਤੀਆਂ ਵੇ ਬਾਬਲਾ। ਜੇ ਧੀਆਂ ਦਿੱਤੀਆਂ ਤੋਰ ਵੇ ਬਾਬਲਾ, ਜੇ ਧੀਆਂ ਦਿੱਤੀਆਂ ਤੋਰ ਵੇ ਬਾਬਲਾ, ਵਿਹੜੇ ਉੱਡਦੇ ਮੋਰ ਵੇ ਬਾਬਲਾ, ਵਿਹੜੇ ਉੱਡਦੇ ਮੋਰ ਵੇ ਬਾਬਲਾ, ਵਿਹੜੇ ਉੱਡਦੇ ਮੋਰ ਵੇ ਬਾਬਲਾ। ਜੇ ਘਰ ਜੰਮੀ ਧੀ ਵੇ ਬਾਬਲਾ, ਜੇ ਘਰ ਜੰਮੀ ਧੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ, ਸੋਚੀਂ ਪੈ ਗਏ ਜੀ ਵੇ ਬਾਬਲਾ। ਧੀ ਜੰਮੀ ਤਾਂ ਮਾਂ ਪਿਓ ਮੇਰੇ ਸ਼ਗਨ ਮਨਾਇਆ ਪੂਰਾ, ਬਈ ਧੀ ਜੰਮੀ ਤਾਂ ਮਾਂ ਪਿਓ ਮੇਰੇ, ਧੀ ਜੰਮੀ ਤਾਂ ਮਾਂ ਪਿਓ ਮੇਰੇ ਸ਼ਗਨ ਮਨਾਇਆ ਪੂਰਾ। ਨੀ ਰੀਝਾਂ ਨਾਲ ਲਿਆਇਆ ਬਾਪੂ, ਨੀ ਰੀਝਾਂ ਨਾਲ ਲਿਆਇਆ ਬਾਪੂ ਚਾਂਦੀ ਦਾ ਪੰਗੂੜਾ। ਨੀ ਚਾਵਾਂ ਦੇ ਨਾਲ ਮਾਸੀ ਕਰਦੀ, ਨੀ ਚਾਵਾਂ ਦੇ ਨਾਲ ਮਾਸੀ ਕਰਦੀ ਸਿਰ ਮੇਰੇ ਤੇ ਜੂੜਾ। ਨੀ ਕਾਲਾ ਟਿੱਕਾ ਲਾ ਕੇ ਰੱਖਦੀ, ਨੀ ਕਾਲਾ ਟਿੱਕਾ ਲਾ ਕੇ ਰੱਖਦੀ ਨਜ਼ਰਾਂ ਤੋਂ ਰਖਵਾਲੀ। ਨੀ ਮੇਰੇ ਮਾਪਿਆਂ ਨੇ ਪੁੱਤਾਂ ਵਾਂਗੂੰ ਪਾਲੀ, ਨੀ ਮੈਂ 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 ਮੇਰੇ ਮਾਪਿਆਂ ਨੇ।